ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਗੋਭੀ ਹੋ ਗਈ ਜੀ ਕੋਈ ਅੱਜ 20 ਦਿਨ ਦੀ, ਤੇ ਆਹ ਦੇਖੋ ਜੀ ਗੋਭੀ ਨੂੰ ਆ ਗਈ ਆ ਸੁੰਡੀ। ਆਹ ਦੇਖੋ ਹਰੇ ਰੰਗ ਦੀ ਸੁੰਡੀ। ਇੱਕ ਤਾਂ ਸੁੰਡੀ ਆ ਗਈ ਆ ਕਿਸੇ ਕਿਸੇ ਬੂਟੇ ਤੇ, ਇੱਕ ਇਹਦੇ ਤੇ ਹੌਪਰ ਬਹੁਤ ਜ਼ਿਆਦਾ ਫਿਰਦਾ ਹੁਣ, ਕਿਉਂਕਿ ਇਸ ਵਾਰੀ ਝੋਨਿਆਂ ਨੂੰ ਬਾਸਮਤੀ ਤੇ ਹੌਪਰ ਦਾ ਅਟੈਕ ਜ਼ਿਆਦਾ, ਉਹ ਹੁਣ ਗੋਭੀ ਤੇ ਵੀ ਆ ਆ ਕੇ ਬੈਠਦਾ। ਇਹਦੇ ਵਾਸਤੇ ਆਪਾਂ ਸਪਰੇਅ ਕਰ ਰਹੇ ਹਾਂ ਜੀ, ਸੁੰਡੀ ਤੋਂ ਆਪਾਂ ਕਰ ਰਹੇ ਹਾਂ ਜੀ ਪ੍ਰੋਕਲੇਮ ਐਮਾਮੈਟ ਬੈਂਜੋਏਟ, ਜਿਹੜਾ ਸਾਲਟ ਆਉਂਦਾ 5% ਵਾਲਾ, ਤੇ ਨਾਲ ਪਾ ਰਹੇ ਹਾਂ ਜੀ ਆਪਾਂ ਹੌਪਰ ਤੋਂ ਅਕਟਾਰਾ। ਤੇ ਨਾਲ ਕਸਟੋਡੀਆ ਫੰਗੀਸਾਈਡ ਪਾ ਰਹੇ ਹਾਂ। ਆ ਰਹੀ ਜੀ ਅਕਟਾਰਾ 25% ਵਾਲੀ, 100 ਗ੍ਰਾਮ ਇਹਦੀ ਡੋਜ਼ ਪਾ ਰਹੇ ਹਾਂ। ਤੁਸੀਂ ਕੋਈ ਵੀ ਪਾ ਸਕਦੇ ਆ, ਅਕਟਾਰਾ ਪਾ ਸਕਦੇ ਆ, ਕੌਨਫੀਡੋਰ ਵੀ ਪਾ ਸਕਦੇ ਆ, ਓਸ਼ੀਨ ਵੀ ਪਾ ਸਕਦੇ ਆ, ਜਿਹੜਾ ਡੈਨੋਟੈਫਰੋਨ ਸਾਲਟ ਹੁੰਦਾ ਹੌਪਰ ਤੋਂ, ਚੈਸ ਵੀ ਪਾ ਸਕਦੇ ਆ, ਪਰ ਆਪਾਂ ਸਸਤਾ ਸੌਦਾ ਜਿਹੜਾ ਅਕਟਾਰਾ ਹੀ ਵਰਤਾਂਗੇ। ਨਾਲ ਸੁੰਡੀ ਤੋਂ ਆ ਜੀ ਇਮਾਮੈਟ ਬੈਂਜੋਏਟ 5%, 100 ਗ੍ਰਾਮ ਕਿੱਲੇ ਦਾ ਹਿਸਾਬ ਇਹ ਪਾ ਰਹੇ ਹਾਂ। ਤੁਸੀਂ ਇਹਦੀ ਥਾਂ ਤੇ ਕੋਰਾਜਨ ਪਾ ਸਕਦੇ ਆ, ਤੇ ਐਮਾਮੈਟ ਬੈਂਜੋਏਟ ਤੇ ਨੂਆਰੋਨ ਦਾ ਕੰਬੀਨੇਸ਼ਨ ਆਉਂਦਾ, ਉਹ ਵੀ ਪਾ ਸਕਦੇ ਆ, ਤੇ ਇੰਡੋਕਸਾਕਾਰਬ ਆਉਂਦੀ, ਉਹ ਵੀ ਪਾ ਸਕਦੇ ਆ, ਤੇ ਕੁੰਮੀ ਵੀ ਪਾ ਸਕਦੇ ਆ, ਜਿਹੜੀ ਮਰਜ਼ੀ ਪਾ ਸਕਦੇ ਆ, ਪਰ ਸਸਤੀ ਹੀ ਪਾਵਾਂਗੇ ਆਪਾਂ, ਕਿਉਂਕਿ ਪ੍ਰੋਕਲੇਮ ਸਭ ਤੋਂ ਸਸਤੀ ਪੈਂਦੀ ਆ, ਤੇ ਇਹ ਕੋਈ ਏਡੀ ਖਾਸ ਸੁੰਡੀ ਹੈ ਨਹੀਂ ਕਿ ਇਹਦੇ ਨਾਲ ਹੀ ਮਰ ਜਾਣੀ ਹੈ। ਨਾਲ ਫੰਗੀਸਾਈਡ ਐਜੋਕਸੀਸਟ੍ਰੋਬਨ ਟੈਬੂਕੋਨਾਜ਼ੋਲ ਜਿਹੜਾ ਕਸਟੋਡੀਆ ਆਉਂਦਾ, ਇਹ ਪਾ ਰਹੇ ਆਪਾਂ 250 ml ਪਰ ਏਕੜ। ਤੁਸੀਂ ਐਮੀ ਸਟਾਰ ਪਾ ਸਕਦੇ ਆ, ਰਿਡੋਮਿਲ ਪਾ ਸਕਦੇ ਆ, ਜਾਂ ਤੁਸੀਂ ਸਸਤਾ ਸਾਰਨਾ 1263 ਵੀ ਪਾ ਸਕਦੇ ਆ, ਕੱਲਾ M45 ਵੀ ਪਾ ਸਕਦੇ ਆ, ਇੰਟਰਾਕੂਲ ਵੀ ਪਾ ਸਕਦੇ ਆ, ਕੋਈ ਵੀ ਫੰਗੀਸਾਈਡ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਜਿਹੜੇ ਮੈਂ ਤੁਹਾਨੂੰ ਦੱਸਤੇ, ਤੇ ਕੋਈ ਵੀ ਸੁੰਡੀ ਵਾਲੀ ਜਿਹੜੀਆਂ ਮੈਂ ਤੁਹਾਨੂੰ ਦੱਸ ਚੁੱਕਿਆ, ਤੇ ਹੌਪਰ ਵਾਲੀਆਂ ਵੀ ਆਪਦੀ ਮਰਜ਼ੀ ਨਾਲ ਤੁਸੀਂ ਪਾ ਸਕਦੇ ਆ। ਜੇ ਤਾਂ ਕਟਾਰਾ ਪਾਉਣੀ ਆ ਤੇ 100 ਗ੍ਰਾਮ, ਜੇ ਕੌਨਫੀਡੋਰ ਪਾਉਣੀ ਆ ਉਹ ਵੀ 100 ਗ੍ਰਾਮ, ਓਸ਼ੀਨ 80 ਗ੍ਰਾਮ, ਚੈਸ 120 ਗ੍ਰਾਮ, ਹੌਪਰ ਤੋਂ ਇਹ ਦਵਾਈਆਂ। ਸੁੰਡੀ ਵਾਸਤੇ ਪ੍ਰੋਕਲੇਮ 100 ਗ੍ਰਾਮ, 150 ਗ੍ਰਾਮ ਪਊਗੀ ਜਿਹੜੀ ਨੋਵਾਲਰੋਨ ਤੇ ਐਮਾਮੈਟ ਬੈਂਜੋਏਟ ਆਉਂਦੀ ਆ, ਉਹਦੀ 150 ਗ੍ਰਾਮ ਡੋਜ਼ ਪਊਗੀ। ਕੋਰਾਜੋਨ ਦੀ ਪਊਗੀ 60 ml, ਟਕੁੰਮੀ ਦੀ 50 ਗ੍ਰਾਮ, ਇਹ ਦਵਾਈਆਂ ਪੈਣਗੀਆਂ। ਤੇ ਕਸਟੋਡੀਆ ਪਾਈਆ ਤੋਂ 300 ਗ੍ਰਾਮ ਤੇ ਐਮੀ ਸਟਾਰ 200 ਤੇ M45 ਅੱਧਾ ਕਿੱਲੋ, ਪ੍ਰੋਪੀਨੇਬ ਜਿਹੜਾ ਉਹ ਵੀ ਅੱਧਾ ਕਿੱਲੋ ਪਰ ਏਕੜ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਸਪਰੇਅ ਕਰ ਸਕਦੇ ਆ। ਸੁੰਡੀ ਵਾਲੀਆਂ ਦੇ ਵਿੱਚੋਂ ਵੀ ਤੁਹਾਨੂੰ ਦੱਸਤੀਆਂ ਸਾਰੀਆਂ ਦੀਆਂ ਡੋਜ਼ਾਂ, ਹੌਪਰ ਵਾਲੀਆਂ ਦੀ ਵੀ ਸਾਰਿਆਂ ਦੀਆਂ ਡੋਜ਼ਾਂ ਦੱਸਤੀਆਂ ਤੇ ਫੰਗੀਸਾਈਡ ਦੀਆਂ ਵੀ ਦੱਸਤੀਆਂ। ਇਹ ਤੁਹਾਡੀ ਮਰਜ਼ੀ ਹੈ ਜਾਂ ਤੁਹਾਡੇ ਕੋਲ ਕਿਹੜੀ ਮੌਜੂਦਾ ਪਈ ਆ, ਉਹ ਤੁਸੀਂ ਕਰ ਸਕਦੇ ਆ। ਧੰਨਵਾਦ ਜੀ।